ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ YouTube channel ਦੇ ਉੱਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਜੇਕਰ ਤੁਸੀਂ ਚੈਨਲ ਦੇ ਉੱਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ, ਖੇਤੀਬਾੜੀ ਵਿਰਸਾ। ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਆ ਬਹੁਤ ਹੀ ਖਾਸ ਆ, ਬਾਸਮਤੀ ਦੇ ਵਿੱਚ ਝੰਡ ਰੋਗ, ਇਹਦਾ ਹੱਲ ਕੀ ਆ, ਇਹਦੀਆਂ ਦਵਾਈਆਂ ਕਿਹੜੀਆਂ-ਕਿਹੜੀਆਂ ਨੇ। ਦੇਖੋ, ਜੋ ਜੋ ਜਿਵੇਂ ਜਿਵੇਂ ਕਹੀ ਜਾਂਦਾ ਉਹੀ ਅਸੀਂ ਸਾਰੇ ਰੇਹਾਂ ਸਪਰੇਹਾਂ ਆਪਣੇ ਝੋਨੇ ਵਿੱਚ ਪਾਉਂਦੇ ਆ ਰਹੇ ਹਾਂ। ਆਪਣੇ ਖੇਤਾਂ ਦੇ ਵਿੱਚ ਇਹ ਜਿਹੜੀਆਂ ਕੰਪਨੀਆਂ ਨੇ, ਇਹਨਾਂ ਦੇ ਆਪਾਂ ਪ੍ਰੋਡਕਟ ਜਿਹੜੇ ਸੋਹਣੀਆਂ ਸੋਹਣੀਆਂ ਪੈਕਿੰਗਾਂ 'ਚ ਸਾਨੂੰ ਦਿੰਦੇ ਆ ਪਰੋਸ ਕੇ, ਉਹ ਅਸੀਂ ਪਾਈ ਜਾ ਰਹੇ ਹਾਂ। ਅਸਲ ਅਸੀਂ ਰਮਜ਼ ਨਹੀਂ ਫੜਨੀ ਹੁੰਦੀ ਵੀ ਇਹਦੀ ਰਮਜ਼ ਕੀ ਆ, ਇਹਦੀ ਕਮੀ ਆ, ਇਹਦੀ ਘਾਟ ਕਿਵੇਂ ਪੂਰੀ ਕੀਤੀ, ਉਹਦੇ ਸਟੱਡੀ ਨਹੀਂ ਕਰਨਾ ਚਾਹੁੰਦੇ ਅਸੀਂ। ਹੁਣ ਬਾਸਮਤੀ ਦੇ ਵਿੱਚ ਜਿਹੜਾ ਝੰਡ ਰੋਗ ਆ, ਇਹਦਾ ਆਉਣ ਦਾ ਮੇਨ ਕਾਰਨ ਹੁੰਦਾ ਇਹ ਰੋਗ, ਜਿਵੇਂ ਹੁਣ ਆਉਣ ਦੀ ਗੱਲ ਕਰੀਏ ਆਪਾਂ, ਇਹ ਬੀਜ ਦੇ ਕਾਰਨ ਖੇਤ ਦੇ ਵਿੱਚ ਪ੍ਰਵੇਸ਼ ਕਰਦਾ। ਫਿਰ ਜਿਹੜਾ ਆਪਦਾ ਟੱਬਰ ਆ, ਇਹ ਰੋਗ ਆ ਜਿਹੜਾ, ਇਹ ਆਪਦਾ ਟੱਬਰ ਅੱਗੇ ਵਧਾ ਲੈਂਦਾ। ਪਹਿਲਾਂ ਬੀਜ ਰਾਹੀਂ ਆਇਆ, ਫਿਰ ਉਸ ਤੋਂ ਬਾਅਦ ਉਹਨੇ ਖੇਤ ਵਿੱਚ ਆਪਦਾ ਘਰ ਬਣਾਇਆ ਅਤੇ ਅੱਗੇ ਫਿਰ ਆਪਦਾ ਟੱਬਰ ਨੂੰ ਵੱਡਾ ਕਰਦਾ ਗਿਆ। ਜਿਵੇਂ ਉੱਲੀ ਰੋਗ ਆ, ਉੱਲੀ ਰੋਗ ਆ, ਉਹ ਵੀ ਐਵੇਂ ਹੀ ਆ, ਖੇਤ ਵਿੱਚ ਆਇਆ ਅਤੇ ਉਹਨੇ ਵੱਧਦਾ ਗਿਆ, ਵੱਧਦਾ ਗਿਆ ਅਤੇ ਸਾਰੇ ਖੇਤ ਨੂੰ, ਆਲੇ ਦੁਆਲੇ ਖੇਤਾਂ ਨੂੰ ਵੀ ਮੱਲ ਲੈਂਦਾ। ਇਹਦੀ ਨਿਸ਼ਾਨੀ ਕੀ ਹੈ? ਬੂਟਾ ਉੱਚਾ ਲੰਮਾ ਹੋ ਜਾਊਗਾ ਅਤੇ ਪੀਲੇ ਰੰਗ ਦਾ ਬੂਟਾ ਹੋ ਜਾਊਗਾ। ਇਹ ਤੁਸੀਂ ਇਹਦੀ ਜੇ ਪਹਿਚਾਣ ਕਰਨੀ ਹੈ, ਇਹ ਆਪਾਂ ਪੌਦ ਦੇ ਵਿੱਚ ਵੀ ਪਹਿਚਾਣ ਕਰ ਸਕਦੇ ਹਾਂ। ਪੌਦ ਦੇ ਵਿੱਚ ਵੀ ਇਹ ਅਲੱਗ ਹੀ ਚਮਕਦਾ ਹੁੰਦਾ ਆਮ ਨਾਲੋਂ, ਅਤੇ ਜਿਹੜੀ ਡੰਡੀ ਹੁੰਦੀ ਆ ਉਹਦੇ ਤੋਂ ਜਿਵੇਂ ਜੜ੍ਹਾਂ ਨੇ, ਉਹ ਤੁਹਾਨੂੰ ਹਲਕੀਆਂ ਹਲਕੀਆਂ ਜੜ੍ਹਾਂ ਵੀ ਦਿਖਣਗੀਆਂ। ਇਸ ਕਰਕੇ ਇਹੀ ਸਾਰਿਆਂ ਨੂੰ ਕਹੀਦਾ ਹੁੰਦਾ ਵੀ ਕਿ ਚੰਗੀਆਂ ਕੰਪਨੀਆਂ ਜਾਂ ਫਿਰ ਜਿਹੜਾ ਤੁਹਾਡੇ ਖੇਤ ਦੇ ਵਿੱਚ ਬਿਨਾਂ ਰੋਗ ਤੋਂ ਜਿਹੜਾ ਬੀਜ ਹੁੰਦਾ ਉਹਨੂੰ ਰੱਖਿਆ ਕਰੋ ਅਤੇ ਉਹਨੂੰ ਸੋਧਿਆ ਕਰੋ। ਜਾਂ ਜਿਹੜੀਆਂ ਚੰਗੀਆਂ ਕੰਪਨੀਆਂ ਨੇ ਉਹ ਵੀ ਵੈਸੇ ਇਹੀ ਪ੍ਰੋਸੈਸ ਦੇ ਨਾਲ ਰੱਖਦੀਆਂ ਨੇ, ਜਿਹਦਾ ਝਾੜ ਚੰਗਾ ਹੁੰਦਾ, ਜਿਹਦਾ ਖੇਤ ਦੇ ਵਿੱਚ ਕੋਈ ਬਿਮਾਰੀ ਨਹੀਂ ਹੁੰਦੀ, ਉਸੇ ਦਾ ਬੀਜ ਉਹ ਤਿਆਰ ਕਰਦੇ। ਅਤੇ ਕਿਉਂ ਨਾ ਫਿਰ ਆਪਾਂ ਵੀ ਆਪਣੇ ਘਰਾਂ ਦੇ ਵਿੱਚ ਐਵੇਂ ਹੀ ਤਿਆਰ ਕਰੀਏ, ਆਪ ਵੀ ਤਿਆਰ ਕਰੀਏ ਜਿਹਨੂੰ ਕੋਈ ਬਿਮਾਰੀ ਨਹੀਂ। ਅਤੇ ਪਨੀਰੀ ਦੀ ਚੰਗੀ ਤਰ੍ਹਾਂ ਗੌ ਗੌਰ ਕਰਨੀ ਚਾਹੀਦੀ ਆਪਾਂ, ਕਿਉਂਕਿ ਜਦੋਂ ਉੱਲੀ ਰੋਗ ਆ ਹੀ ਗਿਆ ਫਿਰ ਜਿੰਨਾ ਮਰਜ਼ੀ ਰੇਹਾਂ ਸਪਰੇਹਾਂ ਪਾਓ, ਜਦੋਂ ਉਹ ਆਪਦੇ ਪਰਿਵਾਰ ਨੂੰ ਵਧਾ ਹੀ ਇੰਨੀ ਛੇਤੀ ਜਾਂਦਾ, ਉਹਦੀ ਗਰੋਥ ਹੀ ਇੰਨੀ ਜ਼ਿਆਦਾ ਹੁੰਦੀ ਆ ਕਿ ਉਹ ਰਿਕਵਰ ਨਹੀਂ ਕਰ ਪਾਉਂਦਾ। ਇੱਕ ਰੋਗ ਜਿਹੜਾ ਇੱਕ ਵਾਰ ਆ ਗਿਆ, ਉਹ ਫਿਰ ਮੁੜ ਕੇ ਉੱਲੀ ਰੋਗ ਜਾਂਦਾ ਨਹੀਂ ਖੇਤ ਦੇ ਵਿੱਚੋਂ। ਅਤੇ ਹੁਣ ਜਿਨ੍ਹਾਂ ਨੇ ਲਗਾਉਣੀ ਆ ਉਹਨਾਂ ਦੇ ਲਈ ਇਹ ਵੀਡੀਓ ਆ ਵੀ ਜਿਹੜੇ ਕਿਸਾਨ ਨੇ ਉਹਨਾਂ ਨੇ ਪਨੀਰੀ ਜਿਹੜੀ ਪੌਦ ਆ ਉਹ ਪੱਟ ਲਈ, ਤਾਂ ਉਹ ਇੱਕ ਦਵਾਈ ਆਉਂਦੀ ਆ ਟਰਾਈਕੋਡਰਾਮਾ, ਟਰਾਈਕੋਡਰਮਾ ਐਸਪੋਰੇਲਮ, ਐਸਪੋਰੇਲਮ ਦੋ ਪਰਸੈਂਟ ਨੂੰ ਤੁਸੀਂ ਪੰਦਰਾਂ ਪ੍ਰਤੀ ਲੀਟਰ ਪਾਣੀ 'ਚ ਪੰਜ ਤੋਂ ਛੇ ਘੰਟੇ ਡੋਬ ਕੇ ਰੱਖੋ। ਪਨੀਰੀ ਆ ਜਿਹੜੀ ਉਹ ਕੋਈ ਭਾਂਡਾ ਲਓ, ਹੋਰ ਲਓ, ਉਹਦੇ ਵਿੱਚ ਪ੍ਰਤੀ ਪੰਦਰਾਂ ਪ੍ਰਤੀ ਲੀਟਰ ਦਵਾ ਪਾਣੀ ਪਾ ਕੇ ਅਤੇ ਅਤੇ ਉਸ ਤੋਂ ਬਾਅਦ ਉਹਨੂੰ ਪੰਜ ਤੋਂ ਛੇ ਘੰਟੇ ਡੋਬ ਕੇ ਰੱਖੋ। ਅਤੇ ਜਿੱਥੋਂ ਤੁਸੀਂ ਦਵਾਈ ਲੈਂਦੇ ਹੁੰਦੇ ਹੋ, ਉਹਨਾਂ ਨੂੰ ਵੀ ਇੱਕ ਵਾਰ ਪੁੱਛ ਲਿਆ ਕਰੋ, ਕਨਫਰਮ ਕਰ ਲਿਆ ਕਰੋ। ਇਹਦੇ ਨਾਲ ਜੇ ਕੋਈ ਪ੍ਰੋਬਲਮ ਹੋਊਗੀ ਇੱਕ ਅੱਧੇ ਬੂਟੇ ਦੇ ਵਿੱਚ ਤਾਂ ਉਹ ਖਤਮ ਹੋ ਜਾਊਗੀ, ਕਿਉਂਕਿ ਪਨੀਰੀ ਲਾਉਣ ਤੋਂ ਪਹਿਲਾਂ, ਕੱਦੂ ਕਰਨ ਤੋਂ ਪਹਿਲਾਂ ਇਹਦਾ ਹੱਲ ਆ, ਫਿਰ ਤਾਂ ਖੇਤ ਦੇ ਵਿੱਚ ਤਾਂ ਇਹ ਬਹੁਤ ਛੇਤੀ ਗਰੋਥ ਕਰਦੀ ਹੈ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ।